ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਥੋੜੇ ਦਿਨ ਪਹਿਲਾਂ ਹੀ ਜਾਪਾਨ ਤੋਂ ਵੱਡੀ ਇਨਵੈਸਟਮੈਂਟ ਲਿਆਉਣ ਦੇ ਦਾਅਵੇ ਕਰਨ ਤੋਂ ਬਾਅਦ ਸੀਐਮ ਭਗਵੰਤ ਮਾਨ ਜੀ ਨੇ ਸਾਡੇ ਹਲਕਾ ਸ਼੍ਰੀ ਤਰਨਤਾਰਨ ਸਾਹਿਬ ਬਾਰੇ ਕੋਈ ਬਿਆਨ ਦਿੱਤਾ ਕਿ ਜਿਮਨੀ ਚੋਣਾਂ ਵਿੱਚ ਉਹਨਾਂ ਨੇ ਇੱਕ ਦੋ ਰਾਉਂਡ ਵਿੱਚ ਲੀਡ ਕੀ ਲਈ, ਸ਼੍ਰੋਮਣੀ akalidal ਵਾਲੇ ਤੇ ਜਸ਼ਨ ਮਨਾਉਣ ਲੱਗ ਪਏ, ਖੁਸ਼ੀਆਂ ਮਨਾਉਣ ਲੱਗ ਪਏ। ਤੇ ਮੈਂ ਮਾਨ ਸਾਹਿਬ ਨੂੰ ਦੱਸਣਾ ਚਾਹੁੰਦੀ ਆ, ਮਾਨ ਸਾਹਿਬ, ਸ਼੍ਰੋਮਣੀ akalidal ਨੇ ਤੁਹਾਡੇ ਪ੍ਰਸ਼ਾਸਨ ਦੀ ਧੱਕੇਸ਼ਾਹੀ ਦੇ ਬਾਵਜੂਦ ਵੀ ਜਿਹੜਾ ਆ 70 ਬੂਥਾਂ ਚੋਂ ਲੀਡ ਲਈ ਆ। 70 ਬੂਥ ਜਿਹੜੇ ਆ ਉਹ ਜਿੱਤੇ ਆ ਸ਼੍ਰੋਮਣੀ akalidal ਨੇ। ਜੇ ਤੁਹਾਨੂੰ ਇੰਨਾ ਹੀ ਸੀਗਾ ਤੇ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵਿੱਚ ਸਾਡੇ ਕਾਗਜ਼ ਤਾਂ ਭਰਨ ਦਿੰਦੇ। ਬਲਾਕ ਸੰਮਤੀ 32 ਚੋਂ ਤੁਸੀਂ ਜਿਹੜਾ ਆ 28 ਦੇ ਕਾਗਜ਼ ਰੱਦ ਕਰਤੇ। ਕੀ ਗੱਲ ਆ, ਸਾਡੇ ਕੈਂਡੀਡੇਟ ਯੋਗ ਨਹੀਂ ਸੀਗੇ? ਉਹ ਤੁਸੀਂ ਛੱਡੋ, ਤੁਸੀਂ ਤਾਂ ਜ਼ਿਲ੍ਹਾ ਪ੍ਰੀਸ਼ਦ ਚਾਰ ਸੀਗੇ, ਸਾਰੇ ਵਿਰੋਧੀ ਪਾਰਟੀਆਂ ਦੇ ਕਾਗਜ਼ ਉਡਾਤੇ। ਮਤਲਬ ਕਿ ਤੁਸੀਂ ਇਲੈਕਸ਼ਨ ਤਾਂ ਹੋਣ ਦਿੰਦੇ, ਫੇਰ ਹੀ ਤੁਹਾਨੂੰ ਪਤਾ ਲੱਗਦਾ ਕਿ akalidal ਕਿੱਥੇ ਕੁ ਸਟੈਂਡ ਕਰਦਾ ਹੈ। ਇੱਕ ਵਾਰ ਇਲੈਕਸ਼ਨ ਹੋ ਲੈਣ ਦਿੰਦੇ। ਇਹ ਧੱਕੇਸ਼ਾਹੀ ਦੀ ਵੋਟ ਜਿਹੜੀ ਸੀਗੀ ਨਾ, ਇਹਨਾਂ ਤੁਸੀਂ ਲੀਡ ਲੈ ਸਕਦੇ ਹੋ ਤੇ ਹੁਣ ਤੁਹਾਨੂੰ ਪਤਾ ਲੱਗ ਜਾਂਦਾ। ਤੁਸੀਂ ਇਲੈਕਸ਼ਨ ਤਾਂ ਹੋਣ ਦਿੰਦੇ, ਵੋਟਾਂ ਪੈਣ ਦਿੰਦੇ, ਲੋਕਾਂ ਦਾ ਵੀ ਪਤਾ ਲੱਗ ਜਾਂਦਾ ਕਿ ਉਹ ਕਿਹਨੂੰ ਪਿਆਰ ਕਰਦੇ ਆ। ਮਾਨ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਸ਼ਹੀਦ ਭਗਤ ਸਿੰਘ ਜੀ ਦੀਆਂ ਤੇ ਡਾਕਟਰ ਅੰਬੇਦਕਰ ਜੀ ਦੀਆਂ ਫੋਟੋਆਂ ਦਫ਼ਤਰ ਚ ਲਾਇਆਂ ਜਿਹੜਾ ਆ ਇਨਕਲਾਬ ਨਹੀਂ ਆਉਣਾ ਤੇ ਨਾ ਹੀ ਸੰਵਿਧਾਨ ਦੀ ਰੱਖਿਆ ਹੋਣੀ ਆ। ਇਹਦੇ ਲਈ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਸਾਲ ਬਾਅਦ ਲੋਕਾਂ ਦੀ ਕਚਹਿਰੀ ਫੇਰ ਲੱਗਣੀ ਜੇ ਤੇ ਉੱਥੇ ਜਵਾਬ ਦੇਣੇ ਔਖੇ ਹੋ ਜਾਣੇ ਆ। ਤੇ ਤੁਸੀਂ ਜਿਹੜੇ ਇਲੈਕਸ਼ਨ ਲੜਦੇ ਤੇ ਫੇਰ ਪਤਾ ਲੱਗਦਾ ਕਿ ਕੌਣ ਕਿੰਨੇ ਪਾਣੀ 'ਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।